Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਾਂ ਅਰਸ਼ਦੀਪ ਸਿੰਘ। ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਚੀਨ ਵੱਲੋਂ ਕੈਨੇਡੀਅਨ ਕੈਨੋਲਾ ਦੇ ਉੱਪਰ 75% ਤੋਂ ਜ਼ਿਆਦਾ ਇੰਪੋਰਟ ਡਿਊਟੀ ਲਗਾਈ ਗਈ। ਐਂਟੀ ਡੰਪਿੰਗ ਜਾਂਚ ਤੋਂ ਬਾਅਦ ਲਿਆ ਗਿਆ ਫੈਸਲਾ। ਸਤੰਬਰ ਦੇ ਵਿੱਚ ਜਾਂਚ ਹੋਏਗੀ ਪੂਰੀ, ਫਿਰ ਪਤਾ ਲੱਗੇਗਾ ਕਿ ਕਿੰਨਾ ਟੈਰਿਫ ਪ੍ਰਭਾਵਿਤ ਕਰੇਗਾ ਕੈਨੇਡੀਅਨ ਕੈਨੋਲਾ ਨੂੰ। ਫੈਡਰਲ ਸਰਕਾਰ ਵੱਲੋਂ Build Canada Homes Plan fall ਦੇ ਵਿੱਚ ਜਾਏਗਾ ਲਿਆਂਦਾ। ਲੋਕਲ ਮਟੀਰੀਅਲ ਨੂੰ ਤਰਜੀਹ ਦੇਗਾ ਪ੍ਰੋਗਰਾਮ। ਡੋਮੈਸਟਿਕ ਇਕਨੋਮੀ 'ਚ ਜਾਨ ਫੂਕਣ ਦੇ ਲਈ ਸਰਕਾਰ ਚੁੱਕੇਗੀ ਕਦਮ। ਐਕਸਟੋਰਸ਼ਨ ਦੇ ਮਾਮਲੇ ਦੇ ਵਿੱਚ ਐਡਮਿੰਟਨ ਨਾਲ ਸੰਬੰਧਿਤ ਇੱਕ 18 ਸਾਲ ਦੇ ਨੌਜਵਾਨ ਨੇ ਆਪਣੇ ਦੋਸ਼ ਕਬੂਲੇ। ਐਡਮਿੰਟਨ ਪੁਲਿਸ ਦੇ ਵੱਲੋਂ ਹੁਣ ਤੱਕ ਕੀਤੀਆਂ ਗਈਆਂ ਨੇ ਕਈ ਗ੍ਰਿਫਤਾਰੀਆਂ। ਫਿਰੌਤੀ ਦੇ ਪੈਸੇ ਨਾ ਦੇਣ ਵਾਲੇ ਬਿਲਡਰਾਂ ਦੇ ਬਣ ਰਹੇ ਘਰਾਂ ਨੂੰ ਲਗਾਈ ਗਈ ਸੀ ਅੱਗ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਵੱਲੋਂ ਫਿਲਹਾਲ ਅਮਰੀਕਾ ਦੇ ਨਾਲ ਟੈਰਿਫ ਵਾਰ ਲੜੀ ਜਾ ਰਹੀ ਹੈ, ਪਰ ਇਸੇ ਦੌਰਾਨ ਇੱਕ ਫਰੰਟ ਹੋਰ ਖੁੱਲ੍ਹਦਾ ਨਜ਼ਰ ਆ ਰਿਹਾ ਹੈ। ਚੀਨ ਵੱਲੋਂ ਕੈਨੇਡੀਅਨ ਕੈਨੋਲਾ ਇੰਪੋਰਟਸ ਉੱਪਰ 75.8% ਦੀ ਡਿਊਟੀ ਲਾਗੂ ਕਰ ਦਿੱਤੀ ਗਈ ਹੈ। ਚੀਨ ਵੱਲੋਂ ਐਂਟੀ ਡੰਪਿੰਗ ਜਾਂਚ ਦੌਰਾਨ ਕੈਨੇਡੀਅਨ ਕੈਨੋਲਾ ਉੱਤੇ ਟੈਰਿਫ ਲਗਾਈ ਗਈ ਸੀ, ਪਰ ਹੁਣ ਇਹ ਪੱਕੇ ਤੌਰ ਤੇ ਭਵਿੱਖ ਦੇ ਵਿੱਚ ਲਾਗੂ ਹੋ ਸਕਦੀ ਹੈ। ਦਰਅਸਲ ਕੈਨੇਡੀਅਨ ਸਰਕਾਰ ਵੱਲੋਂ ਚੀਨ ਦੀਆਂ ਇਲੈਕਟ੍ਰਿਕ ਕਾਰਾਂ ਉੱਪਰ 100% ਟੈਰਿਫ ਲਗਾਇਆ ਗਿਆ ਸੀ, ਜਿਸ ਦੇ ਬਾਅਦ ਚੀਨ ਦੀ ਕਮਿਊਨਿਸਟ ਪਾਰਟੀ ਦੇ ਵੱਲੋਂ ਇਹ ਕਦਮ ਚੁੱਕਿਆ ਜਾ ਰਿਹਾ ਹੈ। ਕੈਨੇਡਾ ਚੀਨ ਨੂੰ ਬਹੁਤ ਜ਼ਿਆਦਾ ਕੈਨੋਲਾ ਸਪਲਾਈ ਕਰਦਾ ਹੈ, ਕਿਉਂਕਿ ਚੀਨ ਦੁਨੀਆ ਦਾ ਸਭ ਤੋਂ ਵੱਡਾ ਕੈਨੋਲਾ ਇੰਪੋਰਟਰ ਹੈ ਅਤੇ ਇਸ ਦਾ ਸਭ ਤੋਂ ਵੱਡਾ ਸਪਲਾਇਰ ਕੈਨੇਡਾ ਹੈ। ਚੀਨ ਦੀ ਕਾਮਰਸ ਮਿਨਿਸਟਰੀ ਵੱਲੋਂ ਦੱਸਿਆ ਗਿਆ ਹੈ ਕਿ ਜੋ ਐਂਟੀ ਡੰਪਿੰਗ ਜਾਂਚ ਸ਼ੁਰੂ ਕੀਤੀ ਗਈ ਸੀ, ਜਿਸ ਵਿੱਚ ਪਾਇਆ ਗਿਆ ਕਿ ਕੈਨੇਡਾ ਦਾ ਐਗਰੀਕਲਚਰ ਸੈਕਟਰ ਅਤੇ ਖਾਸ ਕਰ ਕੈਨੋਲਾ ਇੰਡਸਟਰੀ ਸਰਕਾਰ ਦੀਆਂ ਸਬਸਿਡੀਜ਼ ਅਤੇ ਪਾਲਿਸੀਜ਼ ਦਾ ਲਾਭ ਲੈ ਕੇ ਡੰਪਿੰਗ ਕਰ ਰਹੀ ਹੈ। ਚੀਨ ਵੱਲੋਂ ਸ਼ੁਰੂ ਕੀਤੀ ਗਈ ਜਾਂਚ ਸਤੰਬਰ ਤੱਕ ਖਤਮ ਹੋਏਗੀ ਜਾਂ ਇਸ ਨੂੰ 6 ਮਹੀਨੇ ਦੇ ਲਈ ਹੋਰ ਐਕਸਟੈਂਡ ਕੀਤਾ ਜਾ ਸਕਦਾ ਹੈ, ਜਿਸ ਦੇ ਬਾਅਦ ਫਾਈਨਲ ਫੈਸਲਾ ਆਏਗਾ ਤੇ ਫਿਰ ਟੈਰਿਫਸ ਦਾ ਨੰਬਰ ਵੱਖਰਾ ਹੋ ਸਕਦਾ ਹੈ, ਕਿਉਂਕਿ ਦੋਵੇਂ ਮੁਲਕਾਂ ਦੇ ਸਬੰਧ ਭਵਿੱਖ ਵਿੱਚ ਸੁਧਰ ਸਕਦੇ ਨੇ, ਜਿਸ ਦਾ ਅਸਰ ਇਸ ਦੇ ਉੱਤੇ ਨਜ਼ਰ ਆਏਗਾ। ਚੀਨ ਦੇ ਪ੍ਰਧਾਨ ਮੰਤਰੀ ਲੀ ਕਿਆਂਗ ਵੱਲੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨਾਲ ਇੱਕ ਫੋਨ ਉੱਪਰ ਗੱਲਬਾਤ ਦੌਰਾਨ ਕਿਹਾ ਗਿਆ ਸੀ ਕਿ ਦੋਵੇਂ ਮੁਲਕਾਂ ਦਰਮਿਆਨ ਹਿੱਤਾਂ ਦੇ ਕੋਈ ਡੂੰਘੇ ਟਕਰਾਅ ਨਹੀਂ ਨੇ। ਮਾਹਰਾਂ ਦਾ ਕਹਿਣਾ ਹੈ ਕਿ ਟ੍ਰੇਡ ਬੈਰੀਅਰਸ ਅਤੇ ਟਕਰਾਅ ਨੂੰ ਸੁਲਝਾਉਣ ਲਈ ਚੀਨ ਅਤੇ ਕੈਨੇਡਾ ਉੱਪਰ ਵਾਧੂ ਦਬਾਅ ਪਾਏਗਾ। ਮਾਹਰਾਂ ਦਾ ਇਹ ਵੀ ਮੰਨਣਾ ਹੈ ਕਿ ਇੱਕਦਮ ਕੈਨੇਡੀਅਨ ਕੈਨੋਲਾ ਦਾ ਬਦਲ ਲੱਭਣਾ ਚੀਨ ਦੇ ਲਈ ਔਖਾ ਹੋਏਗਾ, ਕਿਉਂਕਿ ਚੀਨ ਡੇਅਰੀ 'ਚ ਜਾਨਵਰਾਂ ਲਈ ਵੀ ਕੈਨੇਡੀਅਨ ਕੈਨੋਲਾ ਦੀ ਵਰਤੋਂ ਕਰਦਾ ਹੈ। ਪਰ ਇਸ ਦਾ ਫਾਇਦਾ ਆਸਟ੍ਰੇਲੀਆ ਵੱਲੋਂ ਲਿਆ ਜਾ ਸਕਦਾ ਹੈ, ਕਿਉਂਕਿ ਉਸ ਦੇ ਕਾਰਗੋ ਚੀਨੀ ਬਾਜ਼ਾਰਾਂ 'ਚ ਪਹੁੰਚਣ ਦੇ ਲਈ ਤਿਆਰ ਨੇ, ਕਿਉਂਕਿ ਆਸਟ੍ਰੇਲੀਆ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਕੈਨੋਲਾ ਐਕਸਪੋਰਟਰ ਹੈ, ਕਿਉਂਕਿ 2020 'ਚ ਫੰਗਲ ਇਨਫੈਕਸ਼ਨ ਕਾਰਨ ਇਸ ਦੀ ਕੈਨੋਲਾ ਨੂੰ ਚੀਨ ਨੇ ਬੈਨ ਕਰ ਦਿੱਤਾ ਸੀ। ਜਾਂਚ ਸ਼ੁਰੂ ਹੋਣ ਤੋਂ ਪਹਿਲਾਂ 2023 'ਚ ਕੈਨੇਡਾ ਨੇ 5 ਬਿਲੀਅਨ ਡਾਲਰ ਦੀ ਕੈਨੋਲਾ ਚੀਨ ਨੂੰ ਐਕਸਪੋਰਟ ਕੀਤੀ ਸੀ, ਜਿਸ ਦੇ ਬਾਅਦ ਇਸ ਦੇ ਸਪਸ਼ਟ ਨੰਬਰ ਹਲੇ ਸਾਹਮਣੇ ਨਹੀਂ ਆਈ। ਸਸਕੈਚਵਨ ਦੇ ਕਿਸਾਨਾਂ ਉੱਤੇ ਇਸ ਫੈਸਲੇ ਦਾ ਸਿੱਧਾ ਅਸਰ ਪਏਗਾ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਨਿਰਾਸ਼ਾ ਪੈਦਾ ਕਰਨ ਵਾਲਾ ਕਦਮ ਹੈ ਅਤੇ ਅਮਰੀਕਾ ਨਾਲ ਟ੍ਰੇਡ ਵਾਰ ਦੇ ਚਲਦਿਆਂ ਜੇਕਰ ਵਾਈਟ ਹਾਊਸ ਵੀ ਕੈਨੋਲਾ ਇੰਪੋਰਟਸ ਉੱਪਰ ਟੈਰਿਫ ਲਗਾਏਗਾ ਤਾਂ ਕਿਸਾਨ ਇਸ ਦੇ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਣਗੇ ਤੇ ਫੈਸਲੇ ਨੁਕਸਾਨਦੇਹ ਸਾਬਤ ਹੋਣਗੇ। ਬੇਸ਼ੱਕ ਕੈਨੇਡਾ ਦੇ ਵੱਲੋਂ ਚੀਨੀ ਕਾਰਾਂ ਦੇ ਉੱਪਰ, ਖਾਸ ਕਰ ਇਲੈਕਟ੍ਰਿਕ ਕਾਰਾਂ ਦੇ ਉੱਪਰ 100% ਟੈਰਿਫ ਲਗਾਉਣ ਦੇ ਫੈਸਲੇ ਤੋਂ ਬਾਅਦ ਦੋਵੇਂ ਮੁਲਕਾਂ ਦੇ ਦਰਮਿਆਨ ਸਬੰਧਾਂ ਦੇ ਵਿੱਚ ਵਖਰੇਵੇਂ ਨਜ਼ਰ ਆਏ ਨੇ ਅਤੇ ਦੂਜੇ ਪਾਸੇ ਕੈਨੇਡੀਅਨ ਇਲੈਕਸ਼ਨ 'ਚ ਇੰਟਰਫੇਰੈਂਸ ਦੇ ਮੁੱਦੇ ਦੇ ਉੱਪਰ ਵੀ ਚੀਨ ਦਾ ਨਾਮ ਕਈ ਵਾਰ ਗੂੰਜਿਆ। ਪਰ ਪਿੱਛੇ ਜਿਹੇ ਕੈਨੇਡਾ ਦੇ ਵੱਲੋਂ ਚੀਨ ਨੂੰ ਤੇਲ ਸਪਲਾਈ ਵਧਾਈ ਗਈ ਹੈ, ਜਿਸ ਦੇ ਬਾਅਦ ਭਵਿੱਖ 'ਚ ਸਬੰਧਾਂ 'ਚ ਹੋਰ ਸੁਧਾਰ ਆਉਣ ਦੀ ਸੰਭਾਵਨਾ ਬਣੀ ਹੋਈ ਹੈ। ਪਰ ਫਿਲਹਾਲ ਕੈਨੇਡੀਅਨ ਸਰਕਾਰ ਦੇਖ ਕੇ ਕਦਮ ਚੁੱਕਣ ਦੀ ਪਾਲਿਸੀ ਤੇ ਚੱਲ ਰਹੀ ਹੈ। ਪਰ ਕੈਨੋਲਾ ਦੇ ਟੈਰਿਫ ਵਿਵਾਦ ਦਾ ਕੀ ਹੱਲ ਨਿਕਲੇਗਾ, ਇਸ ਉੱਪਰ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ। ਕੈਨੇਡਾ ਸਰਕਾਰ ਵੱਲੋਂ ਹਾਊਸਿੰਗ ਪ੍ਰੋਜੈਕਟ ਲਈ ਕੰਸਲਟੇਸ਼ਨ ਡਾਕੂਮੈਂਟ ਪਬਲਿਸ਼ ਕੀਤੇ ਗਏ ਨੇ, ਜਿਸ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਫੈਡਰਲ ਸਰਕਾਰ ਦਾ ਹਾਊਸਿੰਗ ਪ੍ਰੋਗਰਾਮ ਕੈਨੇਡੀਅਨ ਮਟੀਰੀਅਲ ਨੂੰ ਤਰਜੀਹ ਦੇਵੇਗਾ। ਕੈਨੇਡਾ ਦੀ ਮਿਨਿਸਟਰੀ ਆਫ ਹਾਊਸਿੰਗ ਵੱਲੋਂ ਸਾਂਝੇ ਕੀਤੇ ਗਏ ਡਾਕੂਮੈਂਟ ਅਨੁਸਾਰ ਬਿਲਡ ਕੈਨੇਡਾ ਹੋਮਜ਼ ਫੈਡਰਲ ਜ਼ਮੀਨ ਉੱਤੇ ਘਰ ਬਣਾਉਣ ਅਤੇ ਘਰ ਬਣਾਉਣ ਦੇ ਖਰਚੇ ਨੂੰ ਘਟਾਉਣ ਅਤੇ ਐਨਵਾਇਰਮੈਂਟ ਉੱਤੇ ਘੱਟ ਇਫੈਕਟ ਪਵੇ, ਇਸ ਲਈ ਕੰਮ ਕਰੇਗਾ। ਇਸ ਵਿੱਚ ਕਿਹਾ ਗਿਆ ਹੈ ਕਿ non financial tool, loan guarantee, equity investment, housing investment ਲਈ ਯੋਗਦਾਨ ਇਸ ਪ੍ਰੋਗਰਾਮ ਤਹਿਤ ਪਾਇਆ ਜਾਏਗਾ। ਫਿਲਹਾਲ ਇਸ ਪ੍ਰੋਗਰਾਮ ਦਾ ਡਿਜ਼ਾਈਨ ਤਿਆਰ ਕੀਤਾ ਜਾ ਰਿਹਾ ਹੈ, ਜੋ ਕਿ 1 ਮਹੀਨੇ ਤੱਕ ਪਬਲਿਕ ਫੀਡਬੈਕ ਲਈ ਸਾਹਮਣੇ ਆਏਗਾ ਅਤੇ ਇਹ ਪ੍ਰੋਗਰਾਮ ਉਹਨਾਂ ਬਿਲਡਰਾਂ ਦੇ ਪ੍ਰੋਜੈਕਟਾਂ ਦੀ ਮਦਦ ਕਰੇਗਾ ਜੋ ਅਫੋਰਡੇਬਲ ਹਾਊਸਿੰਗ ਲਈ ਕੰਮ ਕਰਨਗੇ। ਫੈਡਰਲ ਇਲੈਕਸ਼ਨ ਵਿੱਚ ਅਫੋਰਡੇਬਲ ਹਾਊਸਿੰਗ ਇੱਕ ਵੱਡਾ ਮੁੱਦਾ ਰਿਹਾ, ਕਿਉਂਕਿ ਕੈਨੇਡਾ ਵੱਲੋਂ ਆਬਾਦੀ ਵਿੱਚ ਵਾਧੇ ਦੇ ਹਿਸਾਬ ਦੇ ਨਾਲ ਘਰ ਨਹੀਂ ਬਣਾਏ ਗਏ। ਕੈਨੇਡਾ ਮਾਰਗੇਜ ਅਤੇ ਹਾਊਸਿੰਗ ਕਾਰਪੋਰੇਸ਼ਨ ਵੱਲੋਂ ਜੂਨ ਵਿੱਚ ਜਾਰੀ ਕੀਤੀ ਗਈ ਰਿਪੋਰਟ 'ਚ ਕਿਹਾ ਗਿਆ ਸੀ ਕਿ ਕੈਨੇਡਾ ਨੂੰ ਅਗਲੇ 10 ਸਾਲਾਂ 'ਚ ਹਰ ਸਾਲ 4,30,000 ਤੋਂ 4,80,000 ਹਾਊਸਿੰਗ ਯੂਨਿਟ ਬਣਾਉਣ ਦੀ ਜ਼ਰੂਰਤ ਪਏਗੀ। ਪ੍ਰਧਾਨ ਮੰਤਰੀ ਕਾਰਨੀ ਨੇ ਵਾਅਦਾ ਕੀਤਾ ਸੀ ਕਿ ਉਹਨਾਂ ਦੀ ਸਰਕਾਰ ਬਿਲਡ ਕੈਨੇਡਾ ਤਹਿਤ 6 ਬਿਲੀਅਨ ਡਾਲਰ ਇਨਵੈਸਟ ਕਰੇਗੀ ਅਤੇ ਪਲੇਟਫਾਰਮ ਪਬਲਿਕ ਪ੍ਰਾਪਰਟੀਆਂ ਉੱਪਰ ਅਫੋਰਡੇਬਲ ਘਰ ਬਣਾਉਣ ਦੇ ਲਈ ਇੱਕ ਡਿਵੈਲਪਰ ਵਜੋਂ ਕੰਮ ਕਰੇਗੀ। ਇਸ ਤੋਂ ਇਲਾਵਾ ਪ੍ਰੀ ਫੈਬਰੀਕੇਟਡ ਘਰ ਬਣਾਉਣ ਲਈ 25 ਬਿਲੀਅਨ ਡਾਲਰ ਦੀ ਸਹਾਇਤਾ ਪ੍ਰਦਾਨ ਕਰਨ ਦਾ ਵਾਅਦਾ ਵੀ ਕੀਤਾ ਗਿਆ ਸੀ। ਸਰਕਾਰ ਦਾ ਕਹਿਣਾ ਹੈ ਕਿ ਇਸ ਸਮੇਂ ਟੈਰਿਫ ਵਾਰ ਦੇ ਚਲਦਿਆਂ ਜਿੱਥੇ ਅਮਰੀਕਾ ਵਾਲੇ ਪਾਸੋਂ ਖਤਰਾ ਬਣਿਆ ਹੋਇਆ, ਤਾਂ ਉਸ ਸਮੇਂ ਕੈਨੇਡੀਅਨ ਇਕਨੋਮੀ ਨੂੰ ਪ੍ਰੋਟੈਕਟ ਕਰਨ ਦੇ ਲਈ, ਖਾਸ ਕਰ ਲੰਬਰ ਤੇ ਜੌਬਸ ਨੂੰ ਪ੍ਰੋਟੈਕਟ ਕਰਨ ਦੇ ਲਈ ਜ਼ਰੂਰੀ ਹੈ ਕਿ ਕੈਨੇਡਾ ਬਿਲਡ ਪ੍ਰੋਗਰਾਮ ਦੇ ਤਹਿਤ ਕੈਨੇਡੀਅਨ ਮਟੀਰੀਅਲ ਦੀ ਵਰਤੋਂ ਕੀਤੀ ਜਾਵੇ, ਜਿਸ ਦੇ ਨਾਲ ਮਟੀਰੀਅਲ ਦੀ ਖਪਤ ਵੀ ਹੋਏਗੀ ਤੇ ਮੁਲਕ ਦੇ ਵਿੱਚ ਨੌਕਰੀਆਂ ਵੀ ਪੈਦਾ ਹੋਣਗੀਆਂ। ਤੇ ਇਸ ਸਦਕਾ ਸਰਕਾਰ ਦਾ ਟੀਚਾ ਹੈ ਕਿ ਅਫੋਰਡੇਬਿਲਟੀ ਦੇ ਇਸ਼ੂ ਨੂੰ ਵੀ ਹੱਲ ਕੀਤਾ ਜਾਵੇ, ਕਿਉਂਕਿ ਪਿਛਲੇ ਸਮੇਂ ਦੌਰਾਨ ਸਰਕਾਰ ਦੇ ਵੱਲੋਂ ਅਫੋਰਡੇਬਿਲਟੀ ਘਰਾਂ ਦੀ ਮਾਰਕੀਟ ਵਿੱਚ ਲਿਆਉਣ ਦੇ ਲਈ ਕੋਈ ਸਿੱਧੀ ਇਨਵੈਸਟਮੈਂਟ ਨਹੀਂ ਕੀਤੀ ਗਈ। ਤੇ ਮਾਹਰਾਂ ਦਾ ਮੰਨਣਾ ਹੈ ਕਿ ਬਿਲਡ ਕੈਨੇਡਾ ਪ੍ਰੋਗਰਾਮ, ਜੇਕਰ ਸਰਕਾਰ ਸਿੱਧੀ ਡਿਵੈਲਪਰ ਦੀ ਤਰ੍ਹਾਂ ਇਸ ਵਿੱਚ ਪੈਸਾ ਇਨਵੈਸਟ ਕਰਦੀ ਹੈ, ਤਾਂ ਇਸ ਦੇ ਨਾਲ ਘਰਾਂ ਦੀ ਸਮੱਸਿਆ ਦਾ ਮਸਲਾ ਕਾਫੀ ਹੱਦ ਤੱਕ ਸੋਲਵ ਹੋ ਸਕਦਾ ਤੇ ਪ੍ਰੀ ਫੈਬਰੀਕੇਟਡ ਘਰ ਬਣਾਉਣ ਦੇ ਨਾਲ ਤੇਜ਼ੀ ਦੇ ਨਾਲ ਘਰਾਂ ਦੀ ਸਪਲਾਈ ਦੇ ਵਿੱਚ ਵਾਧਾ ਵੀ ਹੋਏਗਾ। ਪਰ ਇਸ ਪ੍ਰੋਗਰਾਮ ਦੀ ਪੂਰੀ ਰੂਪਰੇਖਾ ਕੀ ਹੋਏਗੀ, ਇਹ ਸਰਕਾਰ ਦੇ ਵੱਲੋਂ ਅਗਲੇ ਮਹੀਨੇ ਤੋਂ ਬਾਅਦ ਸਾਂਝੀ ਕੀਤੀ ਜਾਏਗੀ ਤੇ ਇਸ ਦਾ ਸਹੀ ਰੂਪ ਫਾਲ ਦੇ ਵਿੱਚ ਫੈਡਰਲ ਸਰਕਾਰ ਵੱਲੋਂ ਜਾਰੀ ਕੀਤੇ ਗਏ ਬਜਟ ਦੇ ਵਿੱਚ ਸਾਹਮਣੇ ਆਏਗਾ। ਬ੍ਰਿਟਿਸ਼ ਕੋਲੰਬੀਆ ਦੀ ਪ੍ਰੋਵਿੰਸ਼ੀਅਲ ਸਰਕਾਰ ਦੀ ਅਟਾਰਨੀ ਜਨਰਲ ਨਿੱਕੀ ਸ਼ਰਮਾ ਨੇ ਕਿਹਾ ਹੈ ਕਿ BC supreme court ਵੱਲੋਂ ਕੋਵੇਚਨ ਨੇਸ਼ਨ ਫਿਸ਼ਿੰਗ ਰਾਈਟਸ ਟਾਈਟਲ ਤਬਦੀਲ ਕਰਨ ਦਾ ਫੈਸਲਾ ਦਿੱਤਾ ਗਿਆ, ਉਸ ਫੈਸਲੇ ਬਾਰੇ ਅਪੀਲ ਸਰਕਾਰ ਵੱਲੋਂ ਦਾਇਰ ਕੀਤੀ ਜਾਏਗੀ। ਇਹ ਜਗ੍ਹਾ ਲੂਲੂ ਆਈਲੈਂਡ ਰਿਚਮੰਡ ਵਿਖੇ ਸਥਿਤ ਹੈ, ਕਿਉਂਕਿ ਸਰਕਾਰ ਦਾ ਕਹਿਣਾ ਹੈ ਕਿ ਫੈਸਲਾ ਪ੍ਰੋਵਿੰਸ ਭਰ 'ਚ ਪ੍ਰਾਈਵੇਟ ਪ੍ਰਾਪਰਟੀ ਰਾਈਟਸ ਨੂੰ ਪ੍ਰਭਾਵਿਤ ਕਰ ਸਕਦਾ ਹੈ। ਨਿੱਕੀ ਸ਼ਰਮਾ ਨੇ ਕਿਹਾ ਕਿ ਪ੍ਰਾਈਵੇਟ ਜ਼ਮੀਨ ਓਨਰਸ਼ਿਪ ਬਾਰੇ ਕਿਸੇ ਵੀ ਕਿਸਮ ਦੇ ਸ਼ੰਕੇ ਨੂੰ ਦੂਰ ਕਰਨ ਲਈ ਸੰਵਿਧਾਨਿਕ ਕਮਿਟਮੈਂਟਸ ਨੂੰ ਪੂਰਾ ਕੀਤਾ ਜਾਏਗਾ ਅਤੇ ਅੱਗੇ ਵਧਣ ਦਾ ਸੋਲਿਡ ਪਾਥ ਵੀ ਨਜ਼ਰ ਆ ਰਿਹਾ ਹੈ। ਉਹਨਾਂ ਫਸਟ ਨੇਸ਼ਨਸ ਨਾਲ ਗੱਲਬਾਤ ਰਾਹੀਂ ਅਜਿਹੇ ਮਸਲੇ ਹੱਲ ਕਰਨ ਦੀ ਤਰਜੀਹ ਦਿੱਤੀ ਹੈ। ਉਹਨਾਂ ਕਿਹਾ ਕਿ ਇਹ ਫੈਸਲਾ ਬਾਕੀਆਂ ਲਈ ਵੀ ਮਿਸਾਲ ਬਣੇਗਾ ਅਤੇ ਸਰਕਾਰ ਵੱਲੋਂ ਕੋਵੇਚਨ ਲੀਡਰਸ਼ਿਪ ਦੇ ਨਾਲ ਗੱਲਬਾਤ ਕੀਤੀ ਜਾਏਗੀ। BC conservative leader John ਰੈਸਟਡ ਵੱਲੋਂ ਵੀ ਅਪੀਲ ਦੇ ਫੈਸਲੇ ਦਾ ਸਮਰਥਨ ਕੀਤਾ ਗਿਆ। ਉਹਨਾਂ ਕਿਹਾ ਕਿ ਇਹ ਫੈਸਲਾ ਫੈਮਿਲੀਜ਼, ਮਿਊਨਿਸਪਲ ਸਰਕਾਰਾਂ, ਇੰਡਸਟਰੀ ਦੇ ਲਈ ਖਤਰਨਾਕ ਹੋ ਸਕਦਾ, ਜਿਸ ਨਾਲ ਆਰਥਿਕ ਤੌਰ ਤੇ ਇਨਵੈਸਟਮੈਂਟ ਉੱਪਰ ਅਸਰ ਪਏਗਾ। ਪਰ ਨਿੱਕੀ ਸ਼ਰਮਾ ਨੇ ਕਿਹਾ ਕਿ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਹਾਇਰ ਕੋਰਟਸ ਤੋਂ ਲੈਣ ਦੀ ਜ਼ਰੂਰਤ ਪਏਗੀ ਅਤੇ ਸਰਕਾਰ ਇਸ ਫੈਸਲੇ ਦਾ ਰਿਵਿਊ ਕਰਕੇ ਹਾਇਰ ਕੋਰਟਸ ਦੇ ਵਿੱਚ ਅਪੀਲ ਦਾਇਰ ਕਰੇਗੀ। ਕੋਵੇਚਨ ਨੇਸ਼ਨਸ ਦੇ ਵੱਲੋਂ ਇਹ ਗੱਲ ਕਹੀ ਗਈ ਸੀ, ਲੂਲੂ ਆਈਲੈਂਡ ਦੇ ਉੱਪਰ ਗਰਮੀਆਂ 'ਚ ਫਿਸ਼ਿੰਗ ਕਰਨ ਦੇ ਲਈ ਉਹਨਾਂ ਦਾ ਪਿੰਡ ਹੁੰਦਾ ਸੀ, ਪਰ ਜਦੋਂ ਯੂਰਪੀਅਨਸ ਕੈਨੇਡਾ ਦੇ ਵਿੱਚ ਆਏ ਤਾਂ ਉਸ ਤੋਂ ਬਾਅਦ ਇਸ ਜ਼ਮੀਨ ਦੀ ਵੰਡ ਜਿਸ ਢੰਗ ਦੇ ਨਾਲ ਕੀਤੀ ਗਈ, ਇਹ ਪਿੰਡ ਵੀ ਵਿੱਚ ਹੀ ਅਲੋਪ ਹੋ ਗਿਆ। ਇਸ ਦੇ ਉੱਪਰ ਆਪਣਾ ਅਧਿਕਾਰ ਜਤਾਉਂਦੇ ਹੋਏ ਅਪੀਲ ਦਾਇਰ ਕੀਤੀ ਗਈ ਸੀ, ਜਿਸ ਦੀ ਕਿ 500 ਤੋਂ ਜ਼ਿਆਦਾ ਦਿਨ ਤੱਕ ਸੁਣਵਾਈ ਚੱਲੀ ਤੇ ਆਖਰਕਾਰ ਕੋਰਟ ਦੇ ਵੱਲੋਂ ਫਸਟ ਨੇਸ਼ਨਸ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਗਿਆ। ਬੇਸ਼ੱਕ ਪੂਰੀ ਜ਼ਮੀਨ ਦੀ ਮਲਕੀਅਤ ਦੀ ਗੱਲ ਨਹੀਂ ਕੀਤੀ ਗਈ, ਪਰ ਗਵਰਨਮੈਂਟ, ਬੇਸ਼ੱਕ ਉਹ ਪ੍ਰੋਵਿੰਸ਼ੀਅਲ, ਫੈਡਰਲ ਜਾਂ ਮਿਊਨਿਸਪਲ ਪੱਧਰ ਤੇ ਹੈ, ਉਹਨਾਂ ਜ਼ਮੀਨਾਂ ਤੇ ਹੱਕ ਦੀ ਗੱਲ ਜ਼ਰੂਰ ਕੀਤੀ ਗਈ ਹੈ। ਇਸ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਨੇ ਸਪਸ਼ਟ ਕੀਤਾ ਕਿ ਇਸ ਤੇ ਅਪੀਲ ਕੀਤੀ ਜਾਏਗੀ, ਕਿਉਂਕਿ ਲੂਲੂ ਆਈਲੈਂਡ ਦੇ ਉੱਪਰ ਬਹੁਤ ਸਾਰੀ ਪ੍ਰਾਈਵੇਟ ਇਨਵੈਸਟਮੈਂਟ ਹੈ, ਜਿਸ ਵਿੱਚ Amazon, FedEx ਵਰਗੀਆਂ ਕੰਪਨੀਆਂ ਦੇ ਵੱਡੇ ਵੇਅਰ ਹਾਊਸ ਵੀ ਨੇ ਤੇ ਜੇਕਰ ਪ੍ਰਾਪਰਟੀ ਓਨਰਸ਼ਿਪ ਨੂੰ ਲੈ ਕੇ ਇਸ ਤਰ੍ਹਾਂ ਦੇ ਵਿਵਾਦ ਭਵਿੱਖ ਦੇ ਵਿੱਚ ਵੀ ਵੱਧਦੇ ਨੇ ਜਾਂ ਇਸ ਫੈਸਲੇ ਦਾ ਅਸਰ ਵੀ ਪ੍ਰਾਈਵੇਟ ਇਨਵੈਸਟਮੈਂਟ ਦੇ ਉੱਪਰ ਪੈ ਸਕਦਾ ਹੈ, ਜਿਸ ਕਾਰਨ ਸਰਕਾਰ ਦੇ ਵੱਲੋਂ ਫੌਰੀ ਸਟੈਪ ਚੁੱਕਦੇ ਹੋਏ ਇਸ ਸੰਬੰਧੀ ਸਟੇਟਮੈਂਟ ਜਾਰੀ ਕੀਤੀ ਗਈ ਹੈ ਕਿ ਇਸ ਤੇ ਅਪੀਲ ਕੀਤੀ ਜਾਏਗੀ ਤੇ ਕਾਨੂੰਨੀ ਪੱਧਰ ਤੋਂ ਹਰ ਲੜਾਈ ਲੜੀ ਜਾਏਗੀ, ਜਿਸ ਦੇ ਵਿੱਚ ਫਸਟ ਨੇਸ਼ਨਸ ਦੇ ਨਾਲ ਗੱਲਬਾਤ ਕਰਨਾ ਵੀ ਇੱਕ ਤਰਜੀਹ ਰਹੇਗੀ।
ਏਅਰ ਕੈਨੇਡਾ ਫਲਾਈਟ ਅਟੈਂਡੈਂਟਸ ਦੇ ਯੂਨੀਅਨ ਰਿਪਰੈਜ਼ੈਂਟੇਟਿਵਸ ਇਹ ਇਸ਼ਾਰਾ ਕਰ ਰਹੇ ਨੇ ਕਿ ਜੇਕਰ ਅੱਜ ਕੋਈ ਡੀਲ ਨਾ ਹੋਈ ਤਾਂ ਉਹ ਸਟ੍ਰਾਈਕ ਦੇ ਲਈ ਨੋਟਿਸ ਦੇ ਸਕਦੇ ਨੇ ਅਤੇ ਯੂਨੀਅਨ ਮੈਂਬਰਾਂ ਵੱਲੋਂ ਸ਼ਨੀਵਾਰ 12:01 AM ਦੇ ਉੱਪਰ ਕੰਮ ਬੰਦ ਕੀਤਾ ਜਾਏਗਾ। ਯੂਨੀਅਨ ਵੱਲੋਂ 72 ਘੰਟੇ ਦਾ ਸਟ੍ਰਾਈਕ ਨੋਟਿਸ ਦਿੱਤਾ ਜਾਏਗਾ, ਜਿਸ ਨਾਲ ਕੁਝ ਪਲੇਨ ਬੁੱਧਵਾਰ ਰਾਤ 12 ਵਜੇ ਤੋਂ ਹੀ ਬੰਦ ਹੋ ਸਕਦੇ ਨੇ। ਬੀਤੇ ਦਿਨ ਏਅਰ ਕੈਨੇਡਾ ਵੱਲੋਂ ਕਿਹਾ ਗਿਆ ਸੀ ਕਿ ਕੰਪਨੀ ਦਾ ਫੋਕਸ ਨੈਗੋਸ਼ੀਏਸ਼ਨਸ ਰਾਹੀਂ ਇੱਕ ਡੀਲ ਤੇ ਪਹੁੰਚਣਾ ਹੈ, ਤਾਂ ਜੋ ਪੈਸੇਂਜਰਸ ਨੂੰ ਸਟ੍ਰਾਈਕ ਦੇ ਨਾਲ ਹੋਣ ਵਾਲੀ ਪਰੇਸ਼ਾਨੀ ਤੋਂ ਬਚਾਇਆ ਜਾ ਸਕੇ। ਕੰਪਨੀ ਨੇ ਕਿਹਾ ਕਿ ਫਿਲਹਾਲ ਫਲਾਈਟਾਂ ਸਹੀ ਸਮੇਂ ਤੇ ਚੱਲ ਰਹੀਆਂ ਨੇ, ਪਰ ਜੇਕਰ ਸਟ੍ਰਾਈਕ ਵਰਗੇ ਹਾਲਾਤ ਆਉਂਦੇ ਨੇ ਤਾਂ ਕਸਟਮਰਜ਼ ਨੂੰ ਈਮੇਲ ਜਾਂ ਟੈਕਸਟ ਮੈਸੇਜ ਰਾਹੀਂ ਨੋਟੀਫਾਈ ਕੀਤਾ ਜਾਏਗਾ, ਜਿਸ ਵਿੱਚ ਹੋਰ ਏਅਰਲਾਈਨਸ ਦੇ ਨਾਲ ਰੀਬੁਕਿੰਗ ਦੀ ਆਪਸ਼ਨ ਵੀ ਦਿੱਤੀ ਜਾਏਗੀ ਜਾਂ ਰਿਫੰਡਿੰਗ ਜਾਂ ਸ਼ੈਡਿਊਲ ਦੀ ਆਪਸ਼ਨ ਵੀ ਦਿੱਤੀ ਜਾਏਗੀ। ਕਾਬਲੇ ਗੌਰ ਹੈ ਕਿ ਬੀਤੇ ਦਿਨ ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਸ ਵੱਲੋਂ ਇੱਕ ਦਿਨ ਦਾ ਜੌਬ ਐਕਸ਼ਨ ਕੀਤਾ ਗਿਆ ਸੀ, ਜਿਸ ਵਿੱਚ ਕੈਨੇਡਾ ਦੇ ਚਾਰ ਪ੍ਰਮੁੱਖ ਏਅਰਪੋਰਟਸ ਮੌਂਟਰੀਅਲ, ਟੋਰਾਂਟੋ, ਵੈਨਕੂਵਰ ਤੇ ਕੈਲਗਰੀ ਉੱਤੇ ਸਰਵਿਸਿਜ਼ ਪ੍ਰਭਾਵਿਤ ਹੋਈਆਂ। ਮਾਹਰਾਂ ਦਾ ਕਹਿਣਾ ਹੈ ਕਿ ਪਿਛਲੀ ਫਾਲ ਵਿੱਚ ਏਅਰ ਕੈਨੇਡਾ ਦੇ ਪਾਇਲਟਾਂ ਵੱਲੋਂ ਜਿਸ ਢੰਗ ਦੇ ਨਾਲ ਐਕਸ਼ਨ ਕਰਕੇ ਆਪਣੀਆਂ ਮੰਗਾਂ ਮਨਵਾਈਆਂ ਗਈਆਂ, ਫਲਾਈਟ ਅਟੈਂਡੈਂਟਸ ਵੀ ਉਸੇ ਪੈਟਰਨ ਉੱਪਰ ਕੰਮ ਕਰ ਰਹੇ ਨੇ। ਏਅਰਪੋਰਟਸ ਦੇ ਪ੍ਰਮੁੱਖ ਗੇਟਾਂ ਉੱਤੇ ਵਰਦੀ ਪਾ ਕੇ, ਹੱਥਾਂ 'ਚ ਬੈਨਰ ਫੜ ਕੇ ਫਲਾਈਟ ਅਟੈਂਡੈਂਟਸ ਖੜੇ ਸਨ, ਜਿਸ ਕਾਰਨ ਡੋਮੈਸਟਿਕ ਅਤੇ ਇੰਟਰਨੈਸ਼ਨਲ ਪੈਸੇਂਜਰਸ ਲਈ ਸਮੱਸਿਆਵਾਂ ਜ਼ਰੂਰ ਆਈਆਂ। ਦਾ Canadian Union of Public Employees ਅਨੁਸਾਰ ਆਪਣੀਆਂ ਮੰਗਾਂ ਸੰਬੰਧੀ ਅਵੇਅਰਨੈਸ ਫੈਲਾਈ ਗਈ ਹੈ ਕਿ ਉਹ ਪਾਵਰਟੀ ਪੇ ਅਤੇ ਅਨਪੇਡ ਲੇਬਰ ਦੀ ਤਨਖਾਹ ਦੇ ਵਿੱਚ ਤਬਦੀਲੀ ਦੀ ਮੰਗ ਕਰਦੇ ਨੇ। ਭਾਵ ਕਿ ਜਦੋਂ ਪਲੇਨ ਹਵਾ ਦੇ ਵਿੱਚ ਨਹੀਂ ਹੁੰਦਾ, ਉਸ ਸਮੇਂ ਜੋ ਕੰਮ ਕਰਨਾ ਪੈਂਦਾ ਹੈ, ਜਿਨ੍ਹਾਂ ਕਿਹਾ ਕਿ ਤਨਖਾਹ ਸਿਰਫ ਉਹਨਾਂ ਘੰਟਿਆਂ ਦੀ ਮਿਲਦੀ ਹੈ ਜਦੋਂ ਏਅਰਲਾਈਨ ਦਾ ਪਲੇਨ ਟੇਕ ਆਫ ਹੋਣ ਤੋਂ ਪਹਿਲਾਂ ਗੇਟ ਬੰਦ ਹੁੰਦੇ ਨੇ ਤੇ ਫਲਾਈਟ ਲੈਂਡ ਹੋਣ ਤੋਂ ਬਾਅਦ ਗੇਟ ਖੁੱਲਣ ਤੱਕ, ਉਹਨਾਂ ਘੰਟਿਆਂ ਨੂੰ ਹੀ ਸਿਰਫ ਸੈਲਰੀ ਦੇ ਵਿੱਚ ਕਾਊਂਟ ਕੀਤਾ ਜਾਂਦਾ ਹੈ। ਇਸ ਦੇ ਬਾਅਦ ਜਾਂ ਇਸ ਤੋਂ ਪਹਿਲਾਂ ਜੇਕਰ ਕੋਈ ਕੰਮ ਹੈ ਤਾਂ ਉਹ ਅਨਪੇਡ ਕਿਹਾ ਜਾਂਦਾ ਹੈ। ਏਅਰ ਕੈਨੇਡਾ ਫਲਾਈਟ ਅਟੈਂਡੈਂਟਸ ਦੀ ਯੂਨੀਅਨ ਵੱਲੋਂ ਪਿਛਲੇ ਦਿਨੀ ਸਟ੍ਰਾਈਕ ਲਈ ਵੋਟ ਕਰਵਾਈ ਗਈ ਸੀ, ਜਿਸ ਵਿੱਚ 99.7% ਮੈਂਬਰਾਂ ਦੇ ਵੱਲੋਂ ਸਟ੍ਰਾਈਕ ਦੇ ਹੱਕ ਦੇ ਵਿੱਚ ਵੋਟ ਪਾਈ ਗਈ, ਜਿਸ ਦੇ ਬਾਅਦ ਇਹ ਸੰਭਾਵਨਾਵਾਂ ਹਨ ਕਿ 16 ਅਗਸਤ ਤੱਕ 72 ਘੰਟੇ ਦਾ ਨੋਟਿਸ ਦੇ ਕੇ ਹੜਤਾਲ ਸ਼ੁਰੂ ਕੀਤੀ ਜਾ ਸਕਦੀ ਹੈ। ਫੈਡਰਲ ਸਰਕਾਰ ਵੱਲੋਂ ਫਾਲ ਸੈਸ਼ਨ ਦੌਰਾਨ ਆਪਣਾ ਬਜਟ ਪੇਸ਼ ਕੀਤਾ ਜਾਏਗਾ। ਬੇਸ਼ੱਕ ਬਜਟ ਸਪ੍ਰਿੰਗ ਵਿੱਚ ਪੇਸ਼ ਕੀਤਾ ਜਾਂਦਾ ਹੈ, ਪਰ ਇਲੈਕਸ਼ਨ ਦੇ ਚਲਦਿਆਂ ਇਸ ਵਾਰ ਫਾਲ ਦੇ ਵਿੱਚ ਬਜਟ ਆ ਰਿਹਾ ਹੈ। ਇਸ ਦੌਰਾਨ ਮੇਜਰ ਇੰਸਟੀਚਿਊਟਸ ਫੈਡਰਲ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਉਹ ਹਾਊਸਿੰਗ ਸੈਕਟਰ ਵਿੱਚ ਇਨਵੈਸਟ ਕਰਨ ਦਾ ਰੀਜ਼ਨ ਦੇਣ। ਫੈਡਰਲ ਲਿਬਰਲਾਂ ਵੱਲੋਂ ਬਜਟ ਤੋਂ ਪਹਿਲਾਂ ਸਲਾਹ ਮਸ਼ਵਰਾ ਜਾਰੀ ਹੈ। ਬੇਸ਼ੱਕ ਬਜਟ ਕਦੋਂ ਪੇਸ਼ ਹੋਏਗਾ, ਇਸ ਦੀ ਤਰੀਕ ਹਾਲੇ ਤੈਅ ਨਹੀਂ ਕੀਤੀ ਗਈ, ਪਰ ਪ੍ਰੀ ਬਜਟ ਫੀਡਬੈਕ ਫਾਈਨੈਂਸ ਮਿਨਿਸਟਰ ਫ੍ਰੈਂਸ਼ੂਆ ਫਿਲਿਪ ਸ਼ੈਂਪੇਨ, ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਲਈ ਜਾ ਰਹੀ ਹੈ, ਜਿਸ ਲਈ ਕੈਨੇਡਾ ਭਰ ਦਾ ਦੌਰਾ ਵੀ ਹੋ ਰਿਹਾ ਹੈ। ਸਰਕਾਰ ਦਾ ਦਾਅਵਾ ਹੈ ਕਿ ਉਹ ਆਪਣੇ ਪਹਿਲੇ ਬਜਟ 'ਚ ਵੱਡੀਆਂ ਚੀਜ਼ਾਂ ਨੂੰ ਸਹੀ ਕਰਨਾ ਚਾਹੁੰਦੇ ਨੇ। ਲਿਬਰਲਾਂ ਵੱਲੋਂ ਬਜਟ ਬਾਰੇ ਚਿੰਤਾਵਾਂ ਦੂਰ ਕਰਨ ਦੇ ਲਈ ਕੈਨੇਡੀਅਨ ਇੰਡਸਟਰੀਜ਼ ਦੇ ਸੀਈਓ, ਚੈਂਬਰ ਆਫ ਕਾਮਰਸ ਦੇ ਮੁਖੀਆਂ ਅਤੇ ਫਸਟ ਨੇਸ਼ਨਸ ਦੇ ਲੀਡਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਐਮਪੀ ਵੈਨ ਲੌਂਗ ਦੇ ਵੱਲੋਂ ਵੀ ਫੀਡਬੈਕ ਲੈਣ ਦੇ ਲਈ ਕੈਨੇਡਾ ਭਰ ਦੇ ਵਿੱਚ ਘੁੰਮਿਆ ਜਾ ਰਿਹਾ ਅਤੇ ਬਜਟ ਬਿਲਡਿੰਗ ਕੈਨੇਡਾ ਐਕਟ ਦੇ ਵਿਸ਼ਿਆਂ ਨੂੰ ਲਾਗੂ ਕਰਨ ਉੱਪਰ ਵੀ ਕੇਂਦਰਿਤ ਹੋਏਗਾ, ਕਿਉਂਕਿ ਇਹ ਕਾਨੂੰਨ ਵੱਡੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਅਤੇ ਡੋਮੈਸਟਿਕ ਇਕਨੋਮੀ ਨੂੰ ਮਜ਼ਬੂਤ ਕਰਨ ਅਤੇ ਵਰਲਡ ਦੇ ਨਵੇਂ ਟ੍ਰੇਡ ਰੂਟਸ ਸਥਾਪਿਤ ਕਰਨ ਦੀ ਗੱਲ ਕਰਦਾ ਹੈ। ਲੌਂਗ ਨੇ ਕਿਹਾ ਕਿ ਕੈਨੇਡੀਅਨ ਇੰਡਸਟਰੀ ਨੈਸ਼ਨਲ ਬਿਲਡ ਪ੍ਰੋਜੈਕਟਾਂ ਅਤੇ ਐਨਰਜੀ ਸੈਕਟਰ ਦੇ ਵਿੱਚ ਹੋਰ ਇਨਵੈਸਟ ਕਰਨਾ ਚਾਹੁੰਦੇ ਨੇ, ਪਰ ਰੈਗੂਲੇਸ਼ਨਸ ਕਾਰਨ ਅਜਿਹਾ ਕਰਨਾ ਪ੍ਰਭਾਵਸ਼ਾਲੀ ਨਹੀਂ ਰਿਹਾ। ਅਤੇ ਚੀਫ ਪਾਰਲੀਮਾਨੀ ਸੈਕਟਰੀ ਐਮਪੀ ਰਿਆਨ ਟਰਨਬੁਲ ਨੇ ਕਿਹਾ ਕਿ ਐਨਰਜੀ ਸਟੋਰੇਜ ਤੇ ਬਾਕੀ ਟਰਾਂਸਪੋਰਟੇਸ਼ਨ, ਖਾਸ ਕਰਕੇ ਮੇਜਰ ਪੋਰਟਸ ਦੇ ਉੱਪਰ ਇਸ ਦੀ ਸਮੱਸਿਆ ਬਣੀ ਹੋਈ ਹੈ, ਜਿਸ ਕਰਕੇ ਬਿਜ਼ਨੈਸਸ ਚਿੰਤਤ ਨੇ ਅਤੇ ਬਿਜ਼ਨਸ ਚਾਹੁੰਦੇ ਨੇ ਕਿ ਗਲੋਬਲ ਮਾਰਕੀਟ ਵਿੱਚ ਟ੍ਰੇਡ ਨੂੰ ਡਿਵਰਸੀਫਾਈ ਕਰਨ ਦੇ ਲਈ ਵੈਨਕੂਵਰ ਵਰਗੇ ਪੋਰਟਸ ਦੇ ਇਨਫਰਾਸਟ੍ਰਕਚਰ ਨਾਲ ਸੰਬੰਧਿਤ ਚੁਣੌਤੀਆਂ ਦਾ ਜਵਾਬ ਦੇਣਾ ਪਏਗਾ, ਕਿਉਂਕਿ ਸਰਕਾਰ ਦਾ ਪਲਾਨ ਘੱਟ ਖਰਚ ਕਰਨ ਤੇ ਵੱਧ ਇਨਵੈਸਟ ਕਰਨ ਵਾਲਾ ਹੈ। ਇਸ ਲਈ ਆਪਰੇਸ਼ਨਲ ਖਰਚੇ ਘਟਾਏ ਜਾ ਰਹੇ ਨੇ, ਜਿਸ ਲਈ ਮਿਨਿਸਟਰਸ ਨੂੰ 15% ਤੱਕ ਖਰਚੇ ਘਟਾਉਣ ਦੇ ਲਈ ਕਿਹਾ ਗਿਆ। Public Service Alliance of Canada ਨੇ ਇਹ ਕਹਿ ਕੇ ਆ ਕਿ ਸਰਕਾਰ ਖਰਚੇ ਘਟਾਉਣ ਦੇ ਲਈ ਫੈਡਰਲ EMPLOYEES ਦੀ ਗਿਣਤੀ ਘਟਾਏਗੀ, ਜਿਸ ਤੋਂ ਯੂਨੀਅਨਸ ਚਿੰਤਤ ਨੇ। ਪਰ ਦੂਜੇ ਪਾਸੇ ਸਰਕਾਰ ਫੈਡਰਲ ਮੁਲਾਜ਼ਮਾਂ ਦੀ ਗਿਣਤੀ ਘਟਾਉਣ ਦੇ ਮੁੱਦੇ ਤੇ ਕੋਈ ਸਪਸ਼ਟ ਜਵਾਬ ਨਹੀਂ ਦੇ ਰਹੀ। ਨਾ ਤਾਂ ਸਰਕਾਰ ਇਹ ਕਹਿ ਰਹੀ ਹੈ ਕਿ ਮੁਲਾਜ਼ਮਾਂ ਦੀ ਗਿਣਤੀ ਨਹੀਂ ਘਟਾਈ ਜਾਏਗੀ ਤੇ ਨਾ ਇਹ ਕਹਿ ਰਹੀ ਹੈ ਕਿ ਗਿਣਤੀ ਘਟਾਈ ਜਾਏਗੀ, ਜਿਸ ਕਾਰਨ ਇਸ ਨੂੰ ਲੈ ਕੇ ਫਿਲਹਾਲ ਕਈ ਪ੍ਰਕਾਰ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਪਰ ਥਿੰਕ ਟੈਂਕਸ ਦੀਆਂ ਰਿਪੋਰਟਸ ਗਵਰਨਮੈਂਟ ਨੂੰ ਫੈਡਰਲ ਮੁਲਾਜ਼ਮਾਂ ਦੀ ਗਿਣਤੀ ਘਟਾਉਣ ਦੀ ਸਲਾਹ ਦੇ ਰਹੀਆਂ ਨੇ। ਪਰ ਇਸ ਪ੍ਰੀ ਬਜਟ ਮੀਟਿੰਗਾਂ ਤੋਂ ਇੱਕ ਚੀਜ਼ ਸਪਸ਼ਟ ਹੈ ਕਿ ਕੈਨੇਡਾ ਦੀ ਇਕਨੋਮੀ ਨੂੰ ਡਿਵਰਸੀਫਾਈ ਅਤੇ ਨਵਾਂ ਮੋੜ ਦੇਣ ਦੇ ਲਈ ਫੈਡਰਲ ਸਰਕਾਰ ਦੇ ਵੱਲੋਂ ਕਈ ਸੈਕਟਰਸ ਦੇ ਵਿੱਚ ਵੱਡੀਆਂ ਇਨਵੈਸਟਮੈਂਟਸ ਕੀਤੀਆਂ ਜਾ ਸਕਦੀਆਂ ਨੇ, ਜਿਸ ਦੇ ਨਾਲ ਫੈਡਰਲ that ਹੋਰ ਵੱਧ ਸਕਦਾ ਹੈ, ਕਿਉਂਕਿ ਪਹਿਲਾਂ ਹੀ ਨਾਟੋ ਦੀ ਕਮਿਟਮੈਂਟ ਪੂਰੀ ਕਰਨ ਦੇ ਲਈ billions of dollar defence spending ਦੇ ਵਿੱਚ ਕੈਨੇਡਾ ਨੂੰ ਵਧਾਉਣੇ ਪੈਣੇ ਨੇ। ਇਸ ਤੋਂ ਇਲਾਵਾ ਕਾਰਬਨ ਟੈਕਸ ਕੰਜ਼ਿਊਮਰਸ ਦੇ ਉੱਪਰ ਖਤਮ ਕਰਨ ਦੇ ਨਾਲ ਸਰਕਾਰ ਦੀ ਇਨਕਮ ਘਟੀ ਹੈ। ਇਕਨੋਮੀ ਦੀ ਸਲੋ ਗਰੋਥ ਦੇ ਨਾਲ ਵੀ ਗਵਰਨਮੈਂਟ ਇਨਕਮ ਤੇ ਫਰਕ ਪਿਆ। ਪਰ ਦੂਜੇ ਪਾਸੇ ਅਮਰੀਕੀ ਟ੍ਰੇਡ ਵਾਰ ਦੇ ਚਲਦਿਆਂ ਬਹੁਤ ਸਾਰੀ ਇੰਡਸਟਰੀ ਨੂੰ ਬਿਲੀਅਨਸ ਆਫ ਡਾਲਰ ਦੇ ਪੈਕੇਜ ਤੇ ਨਾਲੋਂ ਨਾਲ ਡਿਫੈਂਸ ਸਪੈਂਡਿੰਗ ਦੇ ਵਿੱਚ ਵਾਧਾ ਤੇ ਭਵਿੱਖ ਦੇ ਵਿੱਚ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਤੇ ਬਿਲਡ ਕੈਨੇਡਾ ਹੋਮਸ ਵਰਗੇ ਪ੍ਰੋਗਰਾਮਸ ਦੇ ਤਹਿਤ ਸਰਕਾਰ ਦੇ ਖਰਚੇ ਵਧਣਗੇ, ਜਿਸ ਦੇ ਨਾਲ ਡੈਫਿਸਿਟ ਸੁਭਾਵਿਕ ਤੌਰ ਤੇ ਵਧਣ ਵਾਲਾ ਹੈ। ਐਡਮਿੰਟਨ ਵਿੱਚ ਸਾਊਥ ਏਸ਼ੀਅਨ ਬਿਲਡਰਾਂ ਨੂੰ ਨਿਸ਼ਾਨਾ ਬਣਾ ਕੇ ਅੱਗ ਲਗਾਉਣ ਅਤੇ ਜਬਰੀ ਵਸੂਲੀ ਦੇ ਮਾਮਲਿਆਂ 'ਚ ਆਪਣੀ ਭੂਮਿਕਾ ਲਈ ਇੱਕ 18 ਸਾਲ ਦੇ ਨੌਜਵਾਨ ਨੇ ਦੋਸ਼ ਕਬੂਲ ਲਏ ਨੇ। ਇਹ ਨੌਜਵਾਨ ਐਡਮਿੰਟਨ ਪੁਲਿਸ ਵੱਲੋਂ ਚਲਾਏ ਪ੍ਰੋਜੈਕਟ ਗੈਸਲਾਈਟ ਦੀ ਇਨਵੈਸਟੀਗੇਸ਼ਨ ਦੌਰਾਨ ਦੋਸ਼ ਕਬੂਲਣ ਵਾਲਾ ਤੀਜਾ ਵਿਅਕਤੀ ਹੈ। ਇਹ ਨੌਜਵਾਨ ਘਟਨਾਵਾਂ ਦੇ ਸਮੇਂ 18 ਸਾਲ ਤੋਂ ਘੱਟ ਉਮਰ ਦਾ ਸੀ, ਜਿਸ ਲਈ ਯੂਥ ਕ੍ਰਿਮੀਨਲ ਜਸਟਿਸ ਐਕਟ ਦੇ ਤਹਿਤ ਉਸ ਦੀ ਪਹਿਚਾਣ ਜਨਤਕ ਨਹੀਂ ਕੀਤੀ ਜਾ ਸਕਦੀ। ਉਸਨੇ ਅਗਜ਼ਨੀ, ਹਮਲਾ ਕਰਨ, ਜਬਰੀ ਵਸੂਲੀ ਤੇ ਸਾਜ਼ਿਸ਼ ਰਚਣ ਦੇ ਸਬੰਧਾਂ 'ਚ ਦੋਸ਼ ਕਬੂਲੇ ਨੇ। ਦਸੰਬਰ 2023 ਦੌਰਾਨ ਦੋ ਲੋਕ ਇੱਕ ਘਰ ਵਿੱਚ ਦਾਖਲ ਹੁੰਦੇ ਨੇ। ਵੀਡੀਓ ਵਿੱਚ ਉਹ ਅੱਗ ਲਗਾਉਂਦੇ ਦਿਖਾਈ ਦਿੰਦੇ ਹਨ। ਦੱਸਣਯੋਗ ਹੈ ਕਿ ਐਡਮਿੰਟਨ ਵਿੱਚ ਬਿਲਡਰਾਂ ਕੋਲੋਂ ਫਿਰੌਤੀਆਂ ਮੰਗਣ ਅਤੇ ਪੈਸੇ ਨਾ ਮਿਲਣ ਦੀ ਸੂਰਤ 'ਚ ਬਿਲਡਰਾਂ ਦੀਆਂ ਪ੍ਰਾਪਰਟੀਆਂ ਲੂਹਣ ਦੇ ਕਈ ਮਾਮਲਿਆਂ ਦੀ ਰਿਪੋਰਟ ਪੁਲਿਸ ਨੂੰ ਹੋਈ ਸੀ, ਜਿਸ ਦੀ ਜਾਂਚ ਪੁਲਿਸ ਵੱਲੋਂ ਲੰਘੇ ਸਾਲ ਸ਼ੁਰੂ ਕੀਤੀ ਗਈ। ਵਸੂਲੀ ਲਈ ਮੰਗੇ ਪੈਸੇ ਨਾ ਦੇਣ ਉੱਪਰ ਨਵੇਂ ਬਣੇ ਘਰਾਂ ਜਾਂ ਹੋਰ ਪ੍ਰਾਪਰਟੀਆਂ ਨੂੰ ਅੱਗ ਲਗਾ ਕੇ ਨੁਕਸਾਨ ਪਹੁੰਚਾਇਆ ਗਿਆ। ਇਸ ਤੋਂ ਇਲਾਵਾ ਕੁਝ ਅੱਗ ਦੀਆਂ ਘਟਨਾਵਾਂ ਕਿੰਗ ਐਡਵਰਡ ਪਾਰਕ ਨੇਬਰਹੁੱਡ ਤੇ ਯੂਨੀਵਰਸਿਟੀ ਇਲਾਕੇ ਵਿੱਚ ਵੀ ਵਾਪਰੀਆਂ ਸਨ। 20 ਸਾਲਾ ਮਾਨਵ ਸਿੰਘ ਹੀਰ ਨੇ ਉਸ ਰਾਤ ਇੱਕ ਭੂਮਿਕਾ ਨਿਭਾਈ ਸੀ ਅਤੇ ਪੁਲਿਸ ਜਾਂਚ ਤੋਂ ਬਾਅਦ ਗ੍ਰਿਫਤਾਰ ਕੀਤੇ ਗਏ ਹੋਰ ਲੋਕਾਂ ਵਿੱਚ ਉਹ ਸ਼ਾਮਲ ਸੀ। ਆਪਣੀ ਅਦਾਲਤ ਵਿੱਚ ਪੇਸ਼ੀ ਦੌਰਾਨ ਉਸਨੇ ਮੰਨਿਆ ਕਿ ਉਹ ਚਾਰ ਸਥਾਨਕ ਡਿਵੈਲਪਰਾਂ ਦੀਆਂ ਮਲਕੀਅਤ ਵਾਲੇ ਘਰਾਂ 'ਚ ਅੱਗ ਲਗਾਉਣ ਦੀਆਂ ਘਟਨਾਵਾਂ 'ਚ ਸ਼ਾਮਲ ਸੀ। ਦੋ ਹੋਰ ਵਿਅਕਤੀ, ਜਿਨ੍ਹਾਂ 'ਚ 21 ਸਾਲਾ ਪਰਮਿੰਦਰ ਸਿੰਘ, 20 ਸਾਲਾ ਗੁਰਕਰਨ ਸਿੰਘ ਦੇ ਮਾਮਲੇ ਅਜੇ ਵੀ ਅਦਾਲਤਾਂ ਦੇ ਵਿੱਚ ਨੇ। ਉਹਨਾਂ ਉੱਤੇ ਲੱਗੇ ਦੋਸ਼ ਸਾਬਤ ਨਹੀਂ ਹੋ ਸਕੇ। ਕਾਬਲੇ ਗੌਰ ਹੈ ਕਿ ਕੈਨੇਡਾ ਭਰ ਦੇ ਵਿੱਚ ਸਿਰਫ ਐਡਮਿੰਟਨ 'ਚ ਹੀ ਨਹੀਂ, ਇਸ ਤੋਂ ਇਲਾਵਾ ਮੈਟਰੋ ਵੈਨਕੂਵਰ, ਗ੍ਰੇਟਰ ਟੋਰਾਂਟੋ ਇਲਾਕੇ ਦੇ ਵਿੱਚ ਵੀ ਸਾਊਥ ਏਸ਼ੀਅਨ ਬਿਜ਼ਨਸਮੈਨਸ ਨੂੰ ਲਗਾਤਾਰ ਧਮਕੀਆਂ ਤੇ ਫਿਰੌਤੀ ਵਾਲੀਆਂ ਕਾਲਾਂ ਆ ਰਹੀਆਂ ਨੇ ਤੇ ਇਸ ਐਕਸਟੋਰਸ਼ਨ ਦੇ ਮਾਮਲਿਆਂ ਦੇ ਵਿੱਚ ਕੋਈ ਬਹੁਤੀ ਕਾਮਯਾਬੀ ਪੁਲਿਸ ਫੋਰਸਸ ਨੂੰ ਹਾਲੇ ਨਹੀਂ ਮਿਲੀ। ਬੇਸ਼ੱਕ ਇਸ ਦੇ ਨਾਲ ਸਾਊਥ ਏਸ਼ੀਅਨ ਬਿਜ਼ਨੈਸਸ ਦੇ ਵਿੱਚ ਖੌਫ ਹੈ ਤੇ ਉਹਨਾਂ ਦੇ ਵੱਲੋਂ ਸੇਫਟੀ ਸਿਕਿਉਰਿਟੀ ਨੂੰ ਲੈ ਕੇ ਜਿੱਥੇ ਚਿੰਤਾਵਾਂ ਪ੍ਰਗਟਾਈਆਂ ਜਾ ਰਹੀਆਂ ਨੇ, ਉੱਥੇ ਨਾਲੋਂ ਨਾਲ ਪੁਲਿਸ ਫੋਰਸਸ ਅਤੇ ਗਵਰਨਮੈਂਟਸ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਘਟਨਾਵਾਂ ਨੂੰ ਰੋਕਣ ਦੇ ਲਈ ਕਦਮ ਚੁੱਕੇ ਜਾਣ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ, ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ, ਸਰੀ ਦੀ ਮੇਅਰ ਬ੍ਰੈਂਡਾ ਲੌਕ ਤੇ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਦੇ ਵੱਲੋਂ ਫੈਡਰਲ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਲਾਰੈਂਸ ਬਿਸ਼ਨੋਈ ਗੈਂਗ ਨੂੰ ਟੈਰਰਿਜ਼ਮ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਮਾਮਲਿਆਂ 'ਚ ਦਰਜ ਕੀਤਾ ਜਾਵੇ, ਤਾਂ ਜੋ ਉਸ ਦੇ ਵਿਰੁੱਧ ਸਾਰੀਆਂ ਲਾਅ ਐਨਫੋਰਸਮੈਂਟ ਏਜੰਸੀਜ਼ ਚੰਗੀ ਤਰ੍ਹਾਂ ਜਾਂਚ ਕਰਕੇ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਵਾ ਸਕਣ, ਕਿਉਂਕਿ ਇਸ ਸਮੇਂ ਹਾਲਾਤ ਚਿੰਤਾਜਨਕ ਬਣੇ ਹੋਏ ਨੇ। ਵੈਸਟਜੈਟ ਵੱਲੋਂ ਇਸ ਸਾਲ ਦੇ ਸ਼ੁਰੂ ਵਿੱਚ ਇੱਕ ਸਾਈਬਰ ਅਟੈਕ ਵਿੱਚ ਕੁਝ ਪੈਸੇਂਜਰਸ ਦੇ ਡਾਕੂਮੈਂਟਸ, ਪਾਸਪੋਰਟ ਬਾਰੇ ਜਾਣਕਾਰੀ ਸਮੇਤ ਕੁਝ ਪਰਸਨਲ ਡਾਟਾ ਚੋਰੀ ਹੋਣ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ। ਕੰਪਨੀ ਮੁਤਾਬਕ ਕ੍ਰੈਡਿਟ ਅਤੇ ਡੈਬਿਟ ਕਾਰਡ ਨੰਬਰਾਂ ਦੇ ਨਾਲ-ਨਾਲ ਕਸਟਮਰਸ ਦੇ ਪਾਸਵਰਡਾਂ ਨਾਲ ਵੀ ਸਮਝੌਤਾ ਨਹੀਂ ਕੀਤਾ ਗਿਆ। ਪੈਸੇਂਜਰਸ ਨਾਲ ਸਾਂਝੇ ਇੱਕ ਬਿਆਨ ਵਿੱਚ ਕਸਟਮਰਸ ਨੂੰ ਇੱਕ ਨੋਟ ਵਿੱਚ ਵੈਸਟਜੈਟ ਨੇ ਕਿਹਾ ਕਿ ਨਿੱਜੀ ਜਾਣਕਾਰੀ ਹਰੇਕ ਵਿਅਕਤੀ ਦੀ ਵੱਖਰੀ ਹੁੰਦੀ ਹੈ ਤੇ ਇਸ ਵਿੱਚ ਨਾਮ, date of birth, email address, ਤੇ ਫੋਨ ਨੰਬਰ ਤੇ ਇਸ ਤੋਂ ਇਲਾਵਾ ਉਸ ਵੱਲੋਂ ਜੋ ਬੁਕਿੰਗ ਦੀ ਹਿਸਟਰੀ ਹੈ, ਉਹਦੀ ਜਾਣਕਾਰੀ ਹੋ ਸਕਦੀ ਹੈ। ਕੰਪਨੀ ਦਾ ਕਹਿਣਾ ਹੈ ਕਿ ਚੋਰੀ ਕੀਤੇ ਡਾਟਾ ਵਿੱਚ ਵੈਸਟਜੈਟ ਨਾਲ ਯਾਤਰਾ ਕਰਦੇ ਸਮੇਂ ਯਾਤਰੀਆਂ ਦੁਆਰਾ ਵਰਤੋਂ ਕੀਤੇ ਗਏ ਡਾਕੂਮੈਂਟਸ ਦੀ ਜਾਣਕਾਰੀ ਸ਼ਾਮਲ ਹੋ ਸਕਦੀ ਹੈ, ਜਿਵੇਂ ਕਿ ਪਾਸਪੋਰਟ ਜਾਂ ਫਿਰ ਹੋਰ ਗਵਰਨਮੈਂਟ ਵੱਲੋਂ ਜਾਰੀ ਕੀਤੀਆਂ ਗਈਆਂ ਫੋਟੋ ਆਈਡੀਜ਼। ਜਾਣਕਾਰੀ ਮੁਤਾਬਕ ਵੈਸਟਜੈਟ ਨੇ ਚੇਤਾਵਨੀ ਦਿੱਤੀ ਹੈ ਕਿ ਚੋਰੀ ਕੀਤੀ ਗਈ ਜਾਣਕਾਰੀ ਨੂੰ ਪਛਾਣ ਚੋਰੀ ਜਾਂ ਧੋਖਾਧੜੀ ਲਈ ਵਰਤਿਆ ਜਾ ਸਕਦਾ ਹੈ ਅਤੇ ਕਿਹਾ ਗਿਆ ਹੈ ਕਿ ਇਹ ਪ੍ਰਭਾਵਿਤ ਕਸਟਮਰਜ਼ ਨੂੰ ਪਹਿਚਾਣ ਚੋਰੀ ਅਤੇ ਹੋਰ ਫੈਸਿਲਿਟੀਜ਼ ਲਈ 24 ਮਹੀਨਿਆਂ ਲਈ ਮੁਫਤ ਫੈਸਿਲਿਟੀਜ਼ ਪ੍ਰਦਾਨ ਕਰਵਾਏਗਾ। ਏਅਰਲਾਈਨ ਦਾ ਕਹਿਣਾ ਹੈ ਕਿ ਉਸਨੇ 13 ਜੂਨ ਨੂੰ ਆਪਣੇ ਸਿਸਟਮਸ ਉੱਪਰ ਸ਼ੱਕੀ ਗਤੀਵਿਧੀ ਦੀ ਪਹਿਚਾਣ ਕੀਤੀ ਹੈ ਅਤੇ ਪਾਇਆ ਕਿ ਅਪਰਾਧੀਆਂ ਨੇ ਇਸ ਦੇ ਕੁਝ ਸਿਸਟਮਾਂ ਤੱਕ ਅਸਥਾਈ ਤੌਰ ਤੇ ਪਹੁੰਚ ਕੀਤੀ। ਕੈਨੇਡਾ ਦੀ ਪ੍ਰਾਈਵੇਸੀ ਕਮਿਸ਼ਨ ਦੇ ਆਫਿਸ ਨੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕਾਬਲੇ ਗੌਰ ਹੈ ਕਿ ਡਾਟਾ ਬ੍ਰੀਚ ਦਾ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਹੈਕਰਸ ਦੇ ਵੱਲੋਂ ਡਾਟਾ ਬ੍ਰੀਚ ਦੀ ਕੋਸ਼ਿਸ਼ ਕੀਤੀ ਗਈ, ਜਿਸ ਵਿੱਚ ਗਵਰਨਮੈਂਟ ਫੈਸਿਲਿਟੀਜ਼ ਤੇ ਲੰਡਨ ਡਰੱਗ ਵੀ ਸ਼ਾਮਲ ਹੈ, ਜਿੱਥੇ ਕਿ ਡਾਟਾ ਬ੍ਰੀਚ ਦੀ ਕੋਸ਼ਿਸ਼ ਹੋਈ। ਪਰ ਇਹ ਤਮਾਮ ਮਾਮਲਿਆਂ ਦੀ ਜਾਂਚ ਪ੍ਰਾਈਵੇਸੀ ਕਮਿਸ਼ਨ ਵੱਲੋਂ ਕੀਤੀ ਜਾਂਦੀ ਹੈ ਤੇ ਇਸ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਦਾ ਡਾਟਾ ਤੇ ਕਿੰਨੇ ਕਸਟਮਰਸ ਦਾ ਚੋਰੀ ਹੋਇਆ। ਪਰ ਫਿਲਹਾਲ ਵੈਸਟਜੈਟ ਦੇ ਵੱਲੋਂ ਆਪਣੀ ਸਥਿਤੀ ਕਸਟਮਰਸ ਦੇ ਨਾਲ ਸਾਂਝੀ ਕੀਤੀ ਗਈ ਹੈ ਕਿ ਇਸ ਸਾਈਬਰ ਅਟੈਕ ਦੇ ਵਿੱਚ ਕਾਫੀ ਕੁਝ ਪ੍ਰਭਾਵਿਤ ਹੋਇਆ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਆ ਰਹੀ ਕਿ ਵੈਸਟ ਜੈਟ ਵਾਲਿਆਂ ਦੀਆਂ ਜਿਹੜੀਆਂ ਫਲਾਈਟਸ ਆ ਜੀ, ਉਹ ਡਿਲੇਡ ਹੋਈਆਂ ਦੁਨੀਆ ਭਰ ਦੇ ਵਿੱਚ, ਯਾਨੀ ਕਿ ਜਿੱਥੇ ਜਿੱਥੇ ਵੀ ਜਾਂਦੀਆਂ ਨੇ, ਕੈਨੇਡਾ ਭਰ ਵਿੱਚ ਵੀ ਔਰ ਯੂਰਪ 'ਚ ਵੀ ਤੇ ਅਮਰੀਕਾ ਦੇ ਵਿੱਚ ਵੀ। ਇਹ ਦੱਸਿਆ ਜਾ ਰਿਹਾ ਵੀ ਉਹਨਾਂ ਦੇ ਸਿਸਟਮ ਦੇ ਵਿੱਚ ਕੋਈ ਗੜਬੜ ਹੋਈ ਆ, ਜਿਹਦਾ ਕਰਕੇ ਇਹ ਸਾਰੀ ਘਟਨਾ ਵਾਪਰੀ ਆ, ਕਿਉਂਕਿ ਜਿੱਥੇ ਇਹਨਾਂ ਦੇ ਪਲੇਨ ਜਿਹੜੇ ਆ ਸਰਵਿਸ ਕੀਤੇ ਜਾਂਦੇ ਜੀ, ਉੱਥੋਂ ਰੈਗੂਲਰ ਸਰਵਿਸ ਲਈ ਹੈਂਡਓਵਰ ਕੀਤੇ ਜਾਂਦੇ ਆ, ਪਰ ਉਹ ਕੀਤੇ ਸਿਸਟਮ ਦੇ ਰਾਹੀਂ ਹੀ ਜਾਂਦੇ ਆ। ਸੋ ਉੱਥੇ ਗਲਿਚ ਆਉਣ ਕਰਕੇ ਜਿਹੜੇ ਪਲੇਨ ਸੀਗੇ ਉਹ ਸਰਵਿਸ ਤਾਈਂ ਪਹੁੰਚ ਨਹੀਂ ਸੀ ਰਹੇ, ਜਿਹਦਾ ਕਰਕੇ ਸਾਰੀ ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਵੈਸਟ ਜੈਟ ਜਾਂਦੀ ਆ, ਉੱਥੇ ਡਿਲੇਜ਼ ਹੋਈਆਂ ਨੇ। ਕੰਪਨੀ ਵਾਲਿਆਂ ਨੇ ਜਿਹੜੇ ਪੈਸੰਜਰ ਆ ਉਹਨਾਂ ਤੋਂ ਉਹਨਾਂ ਨੇ ਮਾਫੀ ਮੰਗੀ ਆ ਇਸ ਇਨਕਨਵੀਨੀਅੰਸ ਲਈ ਵੀ ਇਹ ਗੱਲ ਇੱਦਾਂ ਹੋਈ ਆ, ਪਰ ਉਹ ਕਹਿੰਦੇ ਵੀ ਅਸੀਂ ਉਹਨੂੰ ਰਿਜ਼ੋਲਵ ਕਰ ਲਿਆ ਆ, ਪਰ ਹਾਲ ਦੀ ਘੜੀ ਡਿਲੇ ਜਿਹੜੀ ਆ ਉਹ ਸਟਿਲ ਹਜੇ ਵੀ ਚੱਲ ਰਹੀ ਆ। ਤੇ ਉਹ ਕਹਿੰਦੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹ ਸਾਰੀ ਗੱਲਬਾਤ ਨੂੰ ਖਤਮ ਕਰਨ ਦੀ, ਪਰ ਥਰੂ ਆਊਟ ਕੈਨੇਡਾ ਜਿਹੜਾ ਜੀ ਉਹ ਕਹਿੰਦੇ ਜਾਂ ਯੂਰਪ ਦੇ ਵਿੱਚ ਵੀ ਜਿਹੜੀ ਡਿਲੇ ਆ ਉਹ ਹਜੇ ਤਾਈਂ ਵੀ ਚੱਲ ਰਹੀ ਹੈਗੀ ਆ। ਇੱਕ ਉਹਨਾਂ ਨੇ ਨਾਲ ਦੀ ਨਾਲ ਇਹ ਵੀ ਦੱਸਿਆ ਆ ਵੀ ਜਦੋਂ ਲੋਕਾਂ ਨੇ ਘਰੋਂ ਜਾਣਾ ਨਾ, ਫਲਾਈਟ ਜੇ ਤੁਸੀਂ ਲੈ ਕੇ ਜਾ ਰਹੇ ਹੋ ਵੈਸਟ ਜੈਟ ਦੀ, ਤਾਂ ਘਰੋਂ ਤੁਰਨ ਤੋਂ ਪਹਿਲਾਂ ਚੈੱਕ ਜ਼ਰੂਰ ਕਰ ਲਿਓ ਟਾਈਮ ਦਾ ਵੀ ਉਹ ਠੀਕ ਟਾਈਮ 'ਤੇ ਜਾ ਵੀ ਰਹੀ ਆ। ਸੋ ਇਹ ਤੁਹਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਜਿਨ੍ਹਾਂ ਨੇ ਫਲਾਈ ਕਰਨਾ ਹੈਗਾ।
ਦੂਸਰੀ ਇੱਕ ਖਬਰ ਇਹ ਆ ਰਹੀ ਹੈ ਜੀ ਵੀ ਇੱਧਰ ਨਾ RCMP ਨੇ ਜਿਹੜੀ ਆ ਇੱਕ ਇਨਵੈਸਟੀਗੇਸ਼ਨ ਕੀਤੀ। ਉਹ ਇਸ ਕਰਕੇ ਕਿ ਐਡਮਿੰਟਨ ਏਰੀਏ ਦੇ ਜਿੰਨੇ ਵੀ ਕਸੀਨੋ ਸੀਗੇ, ਉੱਥੇ ਜਿਹੜੀਆਂ ATMs ਲੱਗੀਆਂ ਹੋਈਆਂ ਸੀਗੀਆਂ, ਉਹਨਾਂ ਦੇ ਵਿੱਚ ਬਹੁਤ ਵੱਡਾ ਅਮਾਉਂਟ ਜਿਹੜਾ ਜੀ ਲੋਕਾਂ ਨੇ ਜਿਹੜੇ ਪੈਸੇ ਉਹਦੇ ਚੋਂ ਕਢਾਏ। ਜਦੋਂ ਉਹਦੇ ਚੋਂ ਇਹ ਇਸ ਤਰ੍ਹਾਂ ਦੀ ਗੱਲਬਾਤ ਹੋਈ ਆ ਤੇ ਉਹਨਾਂ ਨੂੰ ਇੱਕ ਕਿਸਮ ਦੀ ਕਹਿ ਲਓ ਵੀ ਖਤਰੇ ਦੀ ਘੰਟੀ ਵੱਜੀ। RCMP ਨੂੰ ਜਦੋਂ ਪਤਾ ਲੱਗਾ, ਉਹਨਾਂ ਨੇ ਫਿਰ ਪੁੱਛ ਪੜਤਾਲ ਕਰਨੀ ਸ਼ੁਰੂ ਕੀਤੀ ਤੇ ਪੰਜ ਬੰਦੇ ਜਿਹੜੇ ਆ ਜੀ ਉਹਨਾਂ ਨੇ ਗ੍ਰਿਫਤਾਰ ਕੀਤੇ ਆ। ਜੀ ਹਾਂ, ਉਹ ਜਿਹੜੇ ਪੰਜ ਬੰਦੇ ਗ੍ਰਿਫਤਾਰ ਕੀਤੇ ਗਏ ਆ, ਉਹ ਐਡਮਿੰਟਨ ਸ਼ਹਿਰ ਤੋਂ ਕੀਤੇ ਨੇ। ਜਦੋਂ ਹੀ ਉਹਨਾਂ ਨੇ ਉਹ ਸਰਚ ਕੀਤੀ ਉਹਨਾਂ ਦੇ ਘਰ ਦੇ ਉੱਤੇ ਜਾ ਕੇ, ਤੇ ਉਹਨਾਂ ਨੂੰ ਬਹੁਤ ਸਾਰੇ ਜਿਹੜਾ ਸਮਾਨ ਆ ਮਿਲਿਆ, ਜਿਹਦੇ 'ਚ ਡਰੱਗਜ਼ ਸੀਗੀਆਂ, ਕੋਕੇਨ ਵੀ ਸੀਗੀ ਤੇ ਪੈਸੇ ਵੀ ਮਿਲੇ ਨੇ, ਕੈਸ਼ ਜਿਹੜਾ ਅਮਾਉਂਟ ਆ ਉਹ ਵੀ ਉੱਥੋਂ ਮਿਲਿਆ। ਉਹ ਕਹਿੰਦੇ ਵੀ ਇਹ ਜਿਹੜਾ ਸਾਰੇ ਦਾ ਸਾਰਾ ਸਿਲਸਿਲਾ ਕੀਤਾ ਜਾ ਰਿਹਾ ਸੀ, ਇਹ ਜਿਹੜਾ ਨਾ ਅਵੇਡ ਕਰਨ ਦੀਆਂ ਕੋਸ਼ਿਸ਼ਾਂ ਸੀਗੀਆਂ ਭਈ ਕਿਸੇ ਨੂੰ ਪਤਾ ਨਾ ਲੱਗੇ, ਮਨੀ ਲਾਂਡਰਿੰਗ ਵਾਲਾ ਜਿਹੜਾ ਕੰਮ ਹੁੰਦਾ ਉਹ ਕੀਤਾ ਜਾ ਰਿਹਾ ਸੀਗਾ। ਇਹਦੇ 'ਚ ਉਹਨਾਂ ਨੇ ਐਲੀਅਟ ਮਿਆਓ ਨਾਂ ਦਾ ਬੰਦਾ ਜਿਹੜਾ 42 ਸਾਲਾਂ ਦਾ, ਔਰ ਵੈਨ ਬਾਓ ਤਾ 39 ਸਾਲਾਂ ਦਾ, ਡੈਨਿਸ ਜੋਨਸ 42 ਸਾਲ ਦਾ ਤੇ ਹਸਨ ਜ਼ਫਰ ਹਾਇਦਰ ਅਹਿਮਦ 37 ਸਾਲਾਂ ਦਾ, ਇਹ ਸਾਰੇ ਦੇ ਸਾਰੇ ਹੁਣ ਜਿਹੜੇ ਆ ਜੀ ਚਾਰਜਿਸ ਦਾ ਸਾਹਮਣਾ ਕਰਨਗੇ। ਦੱਸਿਆ ਜਾਂਦਾ ਜਿਹੜੇ ਕੋਰਟ ਦੇ ਵਿੱਚੋਂ ਰੈਕੋਰਡ ਦੇਖੇ ਗਏ, ਮਿਆਓ ਜਿਹੜਾ ਹੈਗਾ ਉਹਦੀ ਪਹਿਲਾਂ ਹੀ ਕ੍ਰਿਮੀਨਲ ਹਿਸਟਰੀ ਹੈਗੀ ਆ, 2007 ਤੋਂ ਸ਼ੁਰੂ ਹੁੰਦੀ ਆ ਤੇ 2016 ਦੇ ਵਿੱਚ ਉਹਨੇ ਗਿਲਟੀ ਪਲੀ ਕੀਤਾ ਸੀਗਾ। ਉਹਦੇ ਕੋਲੋਂ ਡਰੱਗਜ਼ ਮਿਲੀਆਂ ਸੀਗੀਆਂ for the purpose of trafficking ਤੇ ਉਹਨੂੰ 30 ਮਹੀਨਿਆਂ ਦੀ ਜਿਹੜੀ ਆ ਕਸਟਡੀ ਦੀ ਸਜ਼ਾ ਦਿੱਤੀ ਗਈ ਸੀਗੀ। ਤੇ 2007 ਚ he was sentenced to 4 years for trafficking controlled substance. ਸੋ ਗੱਲ ਕੀ ਹੈ ਜੀ ਵੀ ਉਹਦਾ ਇਹ ਪੁਰਾਣਾ ਇਤਿਹਾਸ ਹੈਗਾ ਇਸ ਤਰ੍ਹਾਂ ਦਾ ਕੰਮ ਕਾਰ ਕਰਨ ਦਾ। ਇਸੇ ਤਰ੍ਹਾਂ ਜਿਹੜਾ ਬਾਓ ਹੈਗਾ ਉਹਦਾ ਵੀ ਹੈਗਾ ਤੇ ਪੁਲਿਸ ਨੇ ਜਿਹੜਾ ਹਾਈਸ਼ਮ ਇਸਮਾਇਲ 28 ਸਾਲਾਂ ਦਾ ਆ, ਉਹਨੂੰ ਪੁਲਿਸ ਅਜੇ ਲੱਭ ਰਹੀ ਆ। ਉਹਦੇ ਅਲਬਰਟਾ ਵਾਈਡ ਵਾਰੰਟ ਜਿਹੜੇ ਆ ਇਸ਼ੂ ਕਰ ਦਿੱਤੇ ਗਏ ਆ। ਜਿਹੜਾ ਇਹ ਇਸਮਾਇਲ ਹੈਗਾ ਜੀ, ਇਹ $5000 ਤੋਂ ਵੱਧ ਦੇ ਫਰਾਡ ਲਈ ਇਹਨੂੰ ਚਾਰਜ ਕੀਤਾ ਗਿਆ ਤੇ ਸਟੋਲਨ ਪ੍ਰਾਪਰਟੀ ਲਈ। 2020 ਅਗਸਤ ਦੇ ਵਿੱਚ ਇਸਮਾਇਲ ਨੂੰ ਵੀ ਚਾਰਜ ਕੀਤਾ ਗਿਆ ਸੀਗਾ ਕ੍ਰਿਮੀਨਲ ਹਰਾਸਮੈਂਟ ਲਈ। ਸੋ ਇਹਦੀ ਭਾਲ ਪੁਲਿਸ ਅਜੇ ਵੀ ਕਰ ਰਹੀ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ ਚੈਨਲ ਪੰਜਾਬੀ ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।